ਸਿੱਖੋ, ਤੁਸੀਂ ਕਕਾਰ ਤਿਆਗਣ ਦੀ ਸੋਚੋ ਤਾਂ ਸਹੀ, ਖਾਲਸਾ ਪੰਥ ਦਾ ਅੰਤ ਸਾਹਮਣੇ ਨਜ਼ਰ ਆਵੇਗਾ। ਪਹਿਲਾਂ ਤਾਂ ਸਿੱਖਾਂ ਉੱਤੇ ਬ੍ਰਾਹਮਣੀ ਸੋਚ ਦਾ ਪਹਿਰਾ ਖਤਮ ਕਰਨ ਨੂੰ ਪੂਰਾ ਜ਼ੋਰ ਲੱਗਾ ਹੋਇਆ ਸੀ, ਜਿਸ ਵਾਸਤੇ ਕਈ ਸਾਲਾਂ ਦਾ ਸਮਾਂ ਬਰਬਾਦ ਕਰਨਾ ਪਿਆ। ਉਹ ਘਟਣਾ ਤਾਂ ਕੀ ਸੀ, ਸਗੋਂ ਅੱਗੇ ਨਾਲੋਂ ਹੋਰ ਵੱਧ ਕੇ ਆਪਣੇ ਪੈਰ ਮਜ਼ਬੂਤ ਕਰ ਗਿਆ। ਪਰ ਫਿਰ ਵੀ ਸਿੱਖ ਗੁਰੂਆਂ ਦੇ ਸਿਧਾਂਤ ਮੁਤਾਬਕ ਕਈ ਕੁਰੀਤੀਆਂ ਨੂੰ ਖਤਮ ਕਰਨ ਦੇ ਵਿੱਚ ਸਫਲ ਰਿਹਾ। ਚਲੋ ਥੋੜਾ ਬਹੁਤ ਕੰਟਰੋਲ ਸੀ, ਪਰ ਹੁਣ ਸਿੱਖਾਂ ਦੇ ਘਰਾਣਿਆਂ ਵਿੱਚ ਸਭ ਤੋਂ ਵੱਡੀ ਮੁਸ਼ਕਲ ਜੋ ਕਿ ਸਾਰੇ ਪੰਜਾਬ ਨੂੰ ਹੌਲੀ-ਹੌਲੀ ਆਪਣੀ ਲਪੇਟ ਵਿੱਚ ਲੈ ਕੇ ਧਰਮ ਤਬਦੀਲ ਕਰ ਰਿਹਾ ਹੈ, ਉਹ ਹੈ ਈਸਾਈ ਧਰਮ, ਜੋ ਬਹੁਤ ਵੱਡੇ ਪੱਧਰ ਤੇ ਫੈਲ ਰਿਹਾ ਹੈ। ਇਹਨਾਂ ਦੇ ਪਾਸਟਰਾਂ ਕੋਲੋਂ ਇੰਨਾ ਧਨ, ਭਾਵ ਇੰਨਾ ਸਰਮਾਇਆ ਕਿੱਥੋਂ ਆਇਆ, ਜੋ ਪੂਰੇ ਜ਼ੋਰ ਤੇ ਲੋਕਾਂ ਨੂੰ ਧਰਮ ਬਦਲਣ ਤੋਂ ਪਹਿਲਾਂ ਮਾਲੀ ਸਹਾਇਤਾ ਦੇ ਕੇ ਕ੍ਰਿਸਚਨ ਧਰਮ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਬ੍ਰਾਹਮਣੀ ਵਿਚਾਰਧਾਰਾ ਨੇ ਸਿੱਖਾਂ ਉੱਤੇ ਮਾਰੂ ਅਸਰ ਪਾਇਆ ਸੀ, ਪਰ ਹੁਣ ਈਸਾਈ ਧਰਮ ਦੀਆਂ ਡੂੰਘੀਆਂ ਜੜ੍ਹਾਂ ਨੇ ਪੰਜਾਬ ਦੇ ਅੱਧੇ ਤੋਂ ਵੱਧ ਸਿੱਖਾਂ ਉੱਤੇ ਬਹੁਤ ਹੀ ਡੂੰਘਾ ਅਤੇ ਮਾਰੂ ਅਸਰ ਪਾਇਆ ਹੈ, ਔਰ ਇਹ ਅਸਰ ਇੰਨਾ ਡੂੰਘਾ ਪੈ ਚੁੱਕਾ ਹੈ ਕਿ ਇਸ ਵਿੱਚੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੈ ਅਤੇ ਉਹ ਲੋਕ ਇਸ ਵਿੱਚ ਹੀ ਗਲਤਾਨ ਹੋ ਜਾਣਗੇ। ਹੁਣ ਇੱਥੇ ਹਿੰਦੂ ਅਤੇ ਸਿੱਖ ਭਾਈਚਾਰੇ ਨੂੰ ਬਹੁਤ ਹੀ ਸੋਚਣ ਅਤੇ ਸਮਝਣ ਦੀ ਲੋੜ ਹੈ ਕਿ ਕੀ ਇਹ ਧਰਮ ਬਦਲਣ ਦੇ ਨਾਲ ਕਿਤੇ ਮੁੜ ਅੰਗਰੇਜ਼ਾਂ ਦਾ ਰਾਜ ਤਾਂ ਨਹੀਂ ਆ ਜਾਵੇਗਾ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਸ ਦੀ ਸਭ ਤੋਂ ਵੱਧ ਵੋਟ ਹੁੰਦੀ ਹੈ, ਉਸ ਦਾ ਹੀ ਫਿਰ ਰਾਜ ਹੁੰਦਾ ਹੈ। ਇਹ ਬਹੁਤ ਸੋਚਣ ਦੀ ਲੋੜ ਹੈ। ਹੋਰ ਤਾਂ ਹੋਰ, ਇੱਕ ਸਾਜ਼ਿਸ਼ ਦੇ ਤਹਿਤ ਪਿੰਡਾਂ ਅਤੇ ਸ਼ਹਿਰਾਂ ਵਿੱਚ ਬਿਹਾਰੀ, ਯੂਪੀ ਇਹ ਪ੍ਰਵਾਸੀਆਂ ਨੂੰ ਲਿਆ ਕੇ ਬਿਠਾ ਦਿੱਤਾ ਗਿਆ ਹੈ ਤਾਂ ਕਿ ਸਿੱਖ ਅਤੇ ਹਿੰਦੂ ਵੀਰ ਆਉਣ ਵਾਲੇ ਸਮੇਂ ਦੇ ਵਿੱਚ ਸਿਰ ਨਾ ਚੁੱਕ ਸਕਣ। ਅਗਰ ਸਿਰ ਚੁੱਕਣ ਦੀ ਕੋਸ਼ਿਸ਼ ਕਰਨਗੇ ਤਾਂ ਉਹਨਾਂ ਨੂੰ ਮਸਲ ਦਿੱਤਾ ਜਾਵੇਗਾ। ਸਿੱਖ ਭਰਾਵੋ, ਅਸੀਂ ਧਰਨੇ ਲਾ ਕੇ ਆਪਣੇ ਹੱਕਾਂ ਦਾ ਤਾਂ ਪੁਰਜ਼ੋਰ ਪ੍ਰਦਰਸ਼ਨ ਕਰ ਰਹੇ ਹਾਂ, ਪਰ ਇੰਨੀਆਂ ਭਰ ਭਰ ਕੇ ਆਉਂਦੀਆਂ ਟ੍ਰੇਨਾਂ ਬਿਹਾਰ ਯੂਪੀ ਵੱਲੋਂ, ਇਹਨਾਂ ਨੂੰ ਕਿਵੇਂ ਰੋਕਾਂਗੇ? ਇੱਥੇ ਬਹੁਤ ਸੋਚਣ ਸਮਝਣ ਦੀ ਲੋੜ ਹੈ। ਕਈ ਵਾਰ ਤਾਂ ਇੰਜ ਲੱਗਦਾ ਹੈ ਕਿ ਆਪਣਾ ਧਰਮ ਪਹਿਲਾਂ ਤਾਂ ਖਤਰੇ ਵਿੱਚ ਸੀ, ਹੁਣ ਤਾਂ ਇਹ ਮਹਿਸੂਸ ਹੁੰਦਾ ਹੈ ਕਿ ਇਹ ਹੌਲੀ-ਹੌਲੀ ਖਤਮ ਹੀ ਹੋ ਜਾਵੇਗਾ। ਇਹ ਯੂਪੀ ਬਿਹਾਰ ਦੇ ਲੋਕਾਂ ਨੇ ਇੱਥੇ ਆਣ ਕੇ ਆਪਣੇ ਵੱਡੇ ਵੱਡੇ ਕਾਰੋਬਾਰ ਖੋਲ੍ਹ ਲਏ ਹਨ, ਆਪਣੀਆਂ ਜਗ੍ਹਾਵਾਂ ਪੂਰੇ ਪੰਜਾਬ ਵਿੱਚ ਖਰੀਦ ਲਈਆਂ ਹਨ ਅਤੇ ਅਗਰ ਅਸੀਂ ਹਿਮਾਚਲ ਵਿੱਚ ਜਾ ਕੇ ਜਗ੍ਹਾ ਖਰੀਦਣੀ ਹੋਵੇ ਤਾਂ ਸਾਨੂੰ ਕੋਈ ਇਜਾਜ਼ਤ ਨਹੀਂ ਹੈ, ਪਰ ਪੂਰੇ ਵਰਲਡ ਦੇ ਵਿੱਚ ਸਾਰੀ ਦੁਨੀਆ ਨੂੰ ਇਹ ਇਜਾਜ਼ਤ ਹੈ ਕਿ ਉਹ ਪੰਜਾਬ ਦੇ ਵਿੱਚ ਆਣ ਕੇ ਜਗ੍ਹਾ ਖਰੀਦ ਸਕਦਾ ਹੈ, ਆਪਣਾ ਕਾਰੋਬਾਰ ਕਰ ਸਕਦਾ ਹੈ, ਆਪਣਾ ਘਰ ਬਣਾ ਸਕਦਾ ਹੈ, ਆਪਣੇ ਬੱਚੇ ਪੜ੍ਹਾ ਸਕਦਾ ਹੈ। ਕਈ ਵਾਰ ਤਾਂ ਇੰਜ ਲੱਗਦਾ ਹੈ ਕਿ ਪੰਜਾਬ ਵਿੱਚੋਂ ਹੌਲੀ-ਹੌਲੀ ਸਿੱਖੀ ਖਤਮ ਹੁੰਦੀ ਜਾ ਰਹੀ ਹੈ। ਅਸੀਂ ਕੇਵਲ ਇੱਕ ਇਤਿਹਾਸ ਪੜ੍ਹ ਕੇ ਹੀ ਨਹੀਂ ਸਿੱਖੀ ਕਾਇਮ ਰੱਖ ਸਕਦੇ, ਬਲਕਿ ਇਸ ਨੂੰ ਨਿਭਾਉਣਾ ਵੀ ਪਵੇਗਾ। ਪਰ ਅਸੀਂ ਇਸ ਮਾਮਲੇ ਤੋਂ ਕੋਸਾਂ ਦੂਰ ਹੁੰਦੇ ਜਾ ਰਹੇ ਹਾਂ ਅਤੇ ਕੋਸਾਂ ਦੂਰ ਹੋ ਚੁੱਕੇ ਹਾਂ। ਆਓ ਫਿਰ ਹੁਣ ਅਸੀਂ ਕਕਾਰਾਂ ਦੀ ਤਰਫ ਆਉਂਦੇ ਹਾਂ ਕਿ ਕਕਾਰ ਪਹਿਨਣੇ ਸਾਡੇ ਲਈ ਕਿਉਂ ਜ਼ਰੂਰੀ ਹਨ। ਖਾਸ ਕਰਕੇ ਸਿੱਖਾਂ ਵਾਸਤੇ ਕੇਸ ਰੱਖਣੇ ਅਤੇ ਕਕਾਰ ਪਹਿਨਣੇ ਕਿਉਂ ਜ਼ਰੂਰੀ ਹਨ। ਗੁਰੂ ਨਾਨਕ ਸਾਹਿਬ ਦੀ ਦਿੱਤੀ ਨੈਤਿਕ ਸ਼ਕਤੀ ਨੂੰ ਜਿੰਦਾ ਰੱਖਣ ਲਈ ਇਹ ਜ਼ਰੂਰੀ ਸੀ ਕਿ ਉਹਨਾਂ ਦੇ ਉਪਦੇਸ਼ਾਂ ਨੂੰ ਹਮੇਸ਼ਾ ਕਾਇਮ ਰੱਖਿਆ ਜਾਵੇ। ਭਾਵੇਂ ਹੁਣ ਇਹ ਗੱਲ ਅਸੰਭਵ ਨਜ਼ਰ ਆਉਂਦੀ ਹੋਵੇ, ਪਰ ਨਵੇਂ ਕਕਾਰ ਇਸ ਲਈ ਲਾਜ਼ਮੀ ਕੀਤੇ ਗਏ ਸਨ ਕਿ ਤਾਂ ਜੋ ਗੁਰਮਤਿ ਵਿਚਾਰਧਾਰਾ ਨੂੰ ਕਾਇਮ ਰੱਖਿਆ ਜਾ ਸਕੇ। ਜੇ ਤੁਸੀਂ ਦਸਤਾਰ ਉਤਾਰ ਦਿਓ, ਕੇਸ ਦਾੜ੍ਹੀ ਕਤਲ ਕਰਵਾ ਦਿਓ ਅਤੇ ਕੜਾ ਲਾਹ ਦਿਓ, ਮੈਂ ਇਹ ਗੱਲ ਗਰੰਟੀ ਦੇ ਨਾਲ ਕਹਿੰਦਾ ਹਾਂ ਕਿ ਕਿ ਇਸ ਸਭ ਦਾ ਨਤੀਜਾ ਬੜਾ ਭਿਆਨਕ ਅਤੇ ਮੰਦਭਾਗਾ ਹੋਵੇਗਾ। ਇਹਨਾਂ ਪੰਜ ਕਕਾਰਾਂ ਨੇ ਸਿੱਖਾਂ ਨੂੰ ਇੱਕ ਭਾਈਚਾਰੇ ਦੇ ਵਿੱਚ ਸੰਗਠਿਤ ਰੱਖਿਆ ਹੋਇਆ ਹੈ, ਕਿਉਂਕਿ ਇਹ ਚਿੰਨ੍ਹ ਸਿੱਖ ਮਹਿਸੂਸ ਕਰਨ ਅਤੇ ਸਿੱਖੀ ਦੇ ਮਾਰਗ ਉੱਤੇ ਚੱਲਣ ਲਈ ਸਿੱਖਾਂ ਨੂੰ ਸਮਰੱਥ ਬਣਾਉਂਦੇ ਹਨ। ਇਹ ਸਿੱਖਾਂ ਨੂੰ ਉਹ ਹਿੰਮਤ ਭਰੇ ਕਾਰਨਾਮੇ ਕਰਨ ਦੇ ਸਮਰੱਥ ਬਣਾਉਂਦੇ ਹਨ ਜੋ ਦੂਜੇ ਭਾਵ ਕਿ ਹੋਰ ਗੈਰ ਸਿੱਖ ਨਹੀਂ ਕਰ ਸਕਦੇ। ਕਕਾਰਾਂ ਅਤੇ ਸਿੱਖਾਂ ਦੀ ਵਿਸ਼ੇਸ਼ ਸ਼ਕਲ ਸੂਰਤ ਤੇ ਪਹਿਰਾਵੇ ਦਾ ਸਭ ਤੋਂ ਵੱਡਾ ਇਹ ਫਾਇਦਾ ਹੋਇਆ ਹੈ ਕਿ ਇਸ ਨੇ ਸਿੱਖਾਂ ਨੂੰ ਬ੍ਰਾਹਮਣੀ ਵਿਚਾਰਧਾਰਾ ਦੇ ਅਨੁਯਾਈਆਂ ਦੇ ਵਿੱਚ ਜਜ਼ਬ ਹੋਣ ਤੋਂ ਬਚਾਈ ਰੱਖਿਆ ਹੈ ਅਤੇ ਆਪਣੀ ਨਿਆਰੀ ਹੋਂਦ ਨੂੰ ਬਰਕਰਾਰ ਰੱਖਣ ਦੇ ਵਿੱਚ ਯੋਗ ਬਣਾਈ ਰੱਖਿਆ ਹੈ। ਬ੍ਰਾਹਮਣੀ ਵਿਚਾਰਧਾਰਾ ਦਾ ਇਹ ਇੱਕ ਵੱਡਾ ਗੁਣ ਹੈ ਕਿ ਉਸ ਨੇ ਆਪਣੀ ਵਿਰੋਧੀ ਵਿਚਾਰਧਾਰਾ ਨੂੰ ਗੰਧਲਾ ਕਰਕੇ ਆਪਣੇ ਅੰਦਰ ਜਜ਼ਬ ਕਰ ਲਿਆ ਅਤੇ ਉਹਨਾਂ ਵਿਚਾਰਧਾਰਾਵਾਂ ਦੇ ਮੰਨਣ ਵਾਲਿਆਂ ਨੂੰ ਕੁਰਾਹੇ ਪਾ ਕੇ ਖਤਮ ਕਰ ਦਿੱਤਾ, ਜਿਵੇਂ ਕਿ ਬੁੱਧ ਧਰਮ ਨੂੰ ਖਤਮ ਕੀਤਾ ਗਿਆ ਸੀ। ਬੁੱਧ ਧਰਮ ਭਾਰਤ ਵਿੱਚ ਪੈਦਾ ਹੋਇਆ ਤੇ ਜਿਹੜਾ ਬ੍ਰਾਹਮਣੀ ਧਰਮ ਪੁਸਤਕਾਂ, ਵੇਦ ਸ਼ਾਸਤਰ, ਸਿਮਰਤੀਆਂ
ਦੀਆਂ ਸਿੱਖਿਆਵਾਂ ਦਾ ਕੱਟੜ ਵਿਰੋਧੀ ਸੀ।
ਇਸ ਦੇਸ਼ ਵਿੱਚ ਵਧਣ ਫੁੱਲਣ ਮਗਰੋਂ ਬ੍ਰਾਹਮਣ ਵਿਚਾਰਧਾਰਾ ਦੀ ਕਰਾਮਾਤੀ ਸ਼ਕਤੀ ਦੇ ਨਾਲ ਹਿੰਦੂ ਧਰਮ ਦੇ ਸਾਗਰ ਵਿੱਚ ਗਰਕ ਹੋ ਗਿਆ ਅਤੇ ਬੋਧੀ ਮਹਾਤਮਾ ਬੁੱਧ ਦੇ ਵਿਚਾਰਾਂ ਦੇ ਉਲਟ ਵਿਹਾਰ ਕਰਨ ਲੱਗ ਪਏ ਅਤੇ ਹੌਲੀ-ਹੌਲੀ ਉਹ ਧਰਮ ਇਸ ਦੇਸ਼ ਵਿੱਚੋਂ ਖਤਮ ਹੋ ਗਿਆ। ਬ੍ਰਾਹਮਣੀ ਮਤ ਨੇ ਆਪਣਾ ਅਸਰ ਇਸਲਾਮ ਵਰਗੇ ਕੱਟੜ ਧਰਮ ਦੇ ਅਨੁਯਾਈਆਂ ਉੱਤੇ ਵੀ ਪਾ ਦਿੱਤਾ ਸੀ। ਬ੍ਰਾਹਮਣੀ ਵਿਚਾਰਧਾਰਾ ਨੇ ਭਾਵੇਂ ਸਿੱਖਾਂ ਉੱਤੇ ਵੀ ਆਪਣਾ ਮਾਰੂ ਅਸਰ ਪਾਇਆ, ਅਤੇ ਇਸ ਦੀ ਕਿਰਪਾ ਸਦਕਾ ਕਈ ਸਿੱਖ ਅਣਜਾਣਪੁਣੇ ਵਿੱਚ ਗੁਰਮਤਿ ਵਿਰੋਧੀ ਕਰਮ ਕਰਨ ਲੱਗ ਪਏ। ਪਰ ਸਿੱਖਾਂ ਦੇ ਵੱਖਰੇ ਰੂਪ ਅਤੇ ਕਕਾਰਾਂ ਦੇ ਕਾਰਨ ਸਿੱਖਾਂ ਨੂੰ ਬ੍ਰਾਹਮਣੀ ਧਰਮ ਦੇ ਅਨੁਯਾਈਆਂ ਵਿੱਚ ਜਜ਼ਬ ਹੋਣ ਤੋਂ ਬਚਾਈ ਰੱਖਿਆ। ਖਾਲਸਾ ਪੰਥ ਦੀ ਸਿਰਜਣਾ ਉਹਨਾਂ ਸਿਧਾਂਤਾਂ ਦੇ ਪ੍ਰਚਾਰ ਅਤੇ ਰੱਖਿਆ ਲਈ ਕੀਤੀ ਗਈ ਸੀ ਜਿਹੜੇ ਸਾਹਿਬ ਸ੍ਰੀ Guru Nanak Dev Ji ਨੇ ਪ੍ਰਚਾਰੇ ਸਨ। Guru Nanak Dev Ji ਦੇ ਪ੍ਰਚਾਰ ਢੰਗ ਤੋਂ ਇੱਕ ਬੜੇ ਪੱਕੇ ਕਿ ਚੰਗੇ ਸਿਧਾਂਤ ਤਦੋਂ ਤੱਕ ਨਹੀਂ ਫੈਲ ਸਕਦੇ ਜਦੋਂ ਤੱਕ ਉਹਨਾਂ ਨੂੰ ਫੈਲਾਉਣ ਦਾ ਸਹੀ ਜਥੇਬੰਦਕ ਢੰਗ ਨਹੀਂ ਉਲੀਕਿਆ ਜਾਂਦਾ। ਇਸ ਲਈ ਗੁਰੂ ਨਾਨਕ ਸਾਹਿਬ ਆਪਣੀ ਸਮੁੱਚੀ ਜੀਵਨ ਯਾਤਰਾ ਵਿੱਚ ਗੁਰਮਤਿ ਸਿਧਾਂਤਾਂ ਨੂੰ ਪ੍ਰਚਾਰਨ ਵਿੱਚ ਲੱਗੇ ਰਹੇ। ਕੁਰਬਾਨੀਆਂ ਦਾ ਦੌਰ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਤੋਂ ਹੀ ਸ਼ੁਰੂ ਹੋ ਚੁੱਕਾ ਸੀ ਅਤੇ Guru Gobind Singh ji ਦੇ ਵੇਲੇ ਤੱਕ ਕੁਰਬਾਨੀਆਂ ਪੂਰੇ ਜੋਬਨ ਤੇ ਸਨ। Guru Gobind Singh ji ਇਹ ਬਖੂਬੀ ਜਾਣਦੇ ਸਨ ਕਿ ਅਗਰ ਜੇ ਕੁਰਬਾਨੀਆਂ ਨਾ ਹੋਈਆਂ ਤਾਂ ਇਹ ਧਰਮ ਵੀ ਬੁੱਧ ਧਰਮ ਵਾਂਗ ਅਲੋਪ ਹੋ ਜਾਵੇਗਾ, ਕਿਉਂਕਿ ਬੁੱਧ ਧਰਮ ਦੇ ਅਨੁਯਾਈਆਂ ਕੋਲ ਕੋਈ ਵੱਖਰਾ ਅਤੇ ਨਿਆਰਾਪਨ ਨਹੀਂ ਸੀ, ਨਾ ਕੋ ਉਹਨਾਂ ਦੇ ਕੋਲ ਕੋਈ ਖਾਸ ਪਹਿਰਾਵਾ ਸੀ ਜੋ Guru Gobind Singh ji ਨੇ ਆਪਣੇ ਸਿੰਘਾਂ ਨੂੰ ਦਿੱਤਾ। ਸੋ ਇਸੇ ਕਰਕੇ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਸਿੱਖਾਂ ਵਾਸਤੇ ਕਕਾਰ ਕਿਉਂ ਮਹੱਤਵਪੂਰਨ ਹਨ, ਕਿਉਂ ਦਸਤਾਰ ਅਤੇ ਦਾੜ੍ਹਾ ਮਹੱਤਵਪੂਰਨ ਹੈ, ਕਿਉਂ ਪੰਜ ਕਕਾਰ ਸਿੱਖਾਂ ਵਾਸਤੇ ਮਹੱਤਵਪੂਰਨ ਹਨ, ਸਿੱਖਾਂ ਨੂੰ ਇਹ ਕਿਉਂ ਜ਼ਰੂਰੀ ਹੈ, ਕਿਉਂ ਕਕਾਰ ਪਹਿਨਣੇ ਜ਼ਰੂਰੀ ਹਨ। ਜਿਸ ਤਰ੍ਹਾਂ ਅਸੀਂ ਬੁੱਧ ਧਰਮ ਦੀ ਗੱਲ ਕੀਤੀ ਹੈ ਕਿ ਉਸ ਦੇ ਅਲੋਪ ਹੋਣ ਦੇ ਕੀ ਕਾਰਨ ਸਨ, ਕਿ ਉਹ ਬ੍ਰਾਹਮਣੀ ਵਿਚਾਰਧਾਰਾ ਦੇ ਵਿੱਚ ਜਾ ਕੇ ਕਿਵੇਂ ਉਹ ਗਰਕ ਹੋ ਗਿਆ। ਇਹੀ ਹਾਲ ਸਾਡੇ ਸਿੱਖਾਂ ਨਾਲ ਵੀ ਹੋਣਾ ਸੀ ਜੇ ਸਾਡੇ ਕੋਲ ਇਹ ਪੰਜ ਕਕਾਰ ਨਾ ਹੁੰਦੇ। ਇਸ ਕਰਕੇ ਸਾਨੂੰ ਇਹਨਾਂ ਪੰਜਾਂ ਕਕਾਰਾਂ ਦਾ ਧਾਰਨੀ ਹੋਣਾ ਬਹੁਤ ਜ਼ਰੂਰੀ ਹੈ। ਆਪ ਜੀ ਜਾਣਦੇ ਹੀ ਹੋ ਕਿ ਸਿੱਖੀ ਨੂੰ ਢਾਹ ਲਾਉਣ ਵਾਲੇ ਹੁਣ ਅਜੋਕੇ ਸਮੇਂ ਵਿੱਚ ਕਿੰਨੇ ਪੈਦਾ ਹੋ ਚੁੱਕੇ ਹਨ। ਸੀਗੇ ਤਾਂ ਪਹਿਲਾਂ ਵੀ, ਪਰ ਲੇਕਿਨ ਹੁਣ ਇਸ ਤਰ੍ਹਾਂ ਦੇ ਸਿੱਖ ਬਣ ਕੇ ਸਾਹਮਣੇ ਆ ਰਹੇ ਹਨ ਜਿਨ੍ਹਾਂ ਦਾ ਇੱਕੋ ਹੀ ਮਕਸਦ ਹੈ ਕਿ ਸਿੱਖੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਬਦਨਾਮ ਕੀਤਾ ਜਾਵੇ, ਇਸ ਨੂੰ ਢਾਹ ਲਾਈ ਜਾਵੇ ਅਤੇ ਇਸ ਨੂੰ ਜੜ੍ਹਾਂ ਤੋਂ ਹੀ ਖਤਮ ਕੀਤਾ ਜਾ ਸਕੇ। ਇੱਥੇ ਅਸੀਂ ਹੁਣ ਥੋੜ੍ਹੇ ਜਿਹੇ ਸੰਖੇਪ ਸ਼ਬਦਾਂ ਵਿੱਚ ਬੁੱਧ ਧਰਮ ਦੇ ਅਲੋਪ ਹੋਣ ਦੇ ਕੀ ਕਾਰਨ ਸੀ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਅਤੇ ਫਿਰ ਅਸੀਂ ਬਾਅਦ ਵਿੱਚ ਆਪਣੀ ਗੱਲ ਤੇ ਆਵਾਂਗੇ। ਬੁੱਧ ਧਰਮ ਦਾ ਜਨਮ ਪੰਜ ਸੌ ਤਰੇਹਠ ਈਸਵੀ ਵਿੱਚ ਹੋਇਆ ਸੀ। ਤੁਹਾਨੂੰ ਪਤਾ ਹੀ ਹੋਵੇਗਾ ਕਿ ਬੁੱਧ ਧਰਮ ਨੇਪਾਲ ਵਿੱਚ ਪੈਦਾ ਹੋਇਆ ਸੀ। ਨੇਪਾਲ ਦੀ ਤਰਾਈ ਤੇ ਕਪਿਲਵਸਤੂ ਦੇ ਲੁੰਬਿਨੀ ਪਿੰਡ ਵਿੱਚ ਪੈਦਾ ਹੋਇਆ ਸੀ।
ਬੁੱਧ ਦਾ ਅਸਲੀ ਨਾਮ ਸਿਧਾਰਥ ਸੀ। ਉਹ ਸ਼ਾਕੇ ਵੰਸ਼ ਦਾ ਰਾਜਾ ਸੀ ਅਤੇ ਉਸ ਦੇ ਪਿਤਾ ਦਾ ਨਾਮ ਸਿਧਾਦਨ ਸੀ ਅਤੇ ਉਸ ਦੀ ਮਾਤਾ ਦਾ ਨਾਮ ਮਹਾਮਾਇਆ ਸੀ। ਇਹ ਜੋ ਸਿਧਾਦਨ ਸੀ, ਇਹ ਸ਼ਾਕੇ ਵੰਸ਼ ਦਾ ਰਾਜਾ ਸੀ ਅਤੇ ਇਹ ਬੁੱਧ ਦਾ ਪਿਓ ਸੀ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਬੁੱਧ ਦਾ ਜੋ ਅਸਲੀ ਨਾਂ ਸੀ ਉਹ ਸਿਧਾਰਥ ਸੀ, ਇਸ ਲਈ ਬੁੱਧ ਨੂੰ ਸ਼ਾਕੇ ਮੁਨੀ ਵੀ ਕਿਹਾ ਜਾਂਦਾ ਸੀ। ਬੁੱਧ ਦੀ ਜੋ ਮਾਂ ਸੀ ਉਹ ਬਚਪਨ ਵਿੱਚ ਹੀ ਮਰ ਗਈ ਸੀ ਅਤੇ ਉਸ ਨੂੰ ਉਸ ਦੀ ਮਾਸੀ ਗੌਤਮੀ ਨੇ ਪਾਲਿਆ ਸੀ ਅਤੇ ਬਾਅਦ ਵਿੱਚ ਬੁੱਧ ਦਾ ਵਿਆਹ ਹੋਇਆ ਅਤੇ ਉਸ ਦੀ ਜੋ ਪਤਨੀ ਸੀ ਉਸ ਦਾ ਨਾਮ ਜਸ਼ੋਧਰਾ ਸੀ। ਉਹਨਾਂ ਦੇ ਇੱਕ ਪੁੱਤਰ ਵੀ ਹੋਇਆ ਜਿਸ ਦਾ ਨਾਮ ਰਾਹੁਲ ਸੀ। ਆਓ ਹੁਣ ਤੁਹਾਨੂੰ ਇਹ ਦੱਸਦੇ ਹਾਂ ਕਿ ਉਹ ਰਾਜ ਭਾਗ ਛੱਡ ਕੇ ਕਿਵੇਂ ਭਗਤੀ ਕਰਨ ਵੱਲ ਲੱਗ ਪਿਆ ਅਤੇ ਉਸ ਨੇ ਹੌਲੀ-ਹੌਲੀ ਕਰਕੇ ਕਿੰਨੀ ਦੁਨੀਆ ਨੂੰ ਆਪਣੇ ਧਰਮ ਦੇ ਨਾਲ ਜੋੜਿਆ ਅਤੇ ਬੁੱਧ ਆਪਣੇ ਵਿਆਹ ਤੋਂ ਬਾਅਦ ਚ ਹੀ ਕੁਝ ਸਮੇਂ ਬਾਅਦ ਬਹੁਤ ਵੱਡਾ ਪ੍ਰਚਾਰਕ ਬਣ ਗਿਆ। ਦੇਖਦੇ ਹੀ ਦੇਖਦੇ ਉਸ ਦਾ ਧਰਮ ਪੂਰੇ ਸੰਸਾਰ ਵਿੱਚ ਫੈਲ ਗਿਆ ਅਤੇ ਕੁਝ ਭਾਰਤ ਦੇ ਲੋਕਾਂ ਨੂੰ ਇਹ ਡਰ ਪੈ ਗਿਆ ਕਿ ਸਾਡਾ ਧਰਮ ਹੁਣ ਖਤਰੇ ਵਿੱਚ ਹੈ। ਜਦੋਂ ਇਹ ਗੱਲ ਦਾ ਡਰ ਪੈਦਾ ਹੋ ਜਾਵੇ ਤਾਂ ਜੋ ਧਰਮਾਂ ਦੇ ਠੇਕੇਦਾਰ ਜਾਂ ਵੱਡੇ ਪ੍ਰਚਾਰਕ ਹੁੰਦੇ ਹਨ, ਉਹਨਾਂ ਨੂੰ ਬਸ ਇੱਕ ਵਾਰ ਹਜੂਮ ਨੂੰ ਇਹ ਕਹਿਣ ਦੀ ਗੱਲ ਹੁੰਦੀ ਹੈ ਕਿ ਸਾਡਾ ਧਰਮ ਹੁਣ ਖਤਰੇ ਵਿੱਚ ਹੈ, ਅਤੇ ਫਿਰ ਉਹੀ ਧਰਮ ਜੋ ਲੋਕਾਂ ਨੂੰ ਭਗਤੀ ਕਰਨਾ ਸਿਖਾਉਂਦੇ ਹਨ, ਉਹੀ ਧਰਮ ਫਿਰ ਦਰਿੰਦੇ ਬਣ ਜਾਂਦੇ ਹਨ। ਫਿਰ ਧਰਮਾਂ ਦੇ ਨਾਂ ਤੇ ਅਤਿਆਚਾਰ ਕੀਤੇ ਜਾਂਦੇ ਹਨ। ਬਸ ਇੱਕ ਵਾਰ ਕਹਿਣ ਦੀ ਲੋੜ ਹੈ ਕਿ ਹੁਣ ਸਾਡਾ ਧਰਮ ਖਤਰੇ ਵਿੱਚ ਹੈ, ਫਿਰ ਦੇਖੋ ਸਿੱਧੇ ਸਾਦੇ ਲੋਕ ਵੀ ਦਰਿੰਦੇ ਬਣਨ ਵਿੱਚ ਇੱਕ ਮਿੰਟ ਨਹੀਂ ਲਾਉਂਦੇ। ਅਤੇ ਫਿਰ ਭਾਰਤ ਦੀ ਭੂਮੀ ਤੇ ਇੱਕ ਐਸਾ ਧਰਮ ਪੈਦਾ ਹੋਇਆ ਜਿਸ ਨੇ ਰਾਖਸ਼ਾਂ ਨੂੰ ਇੱਕ ਵਧੀਆ ਮਨੁੱਖ ਬਣਾ ਦਿੱਤਾ, ਉਹ ਸੀ ਬੁੱਧ ਧਰਮ। ਬੁੱਧ ਧਰਮ ਵੀ ਸਿੱਖ ਧਰਮ ਵਾਂਗ ਲੋਕਾਂ ਨੂੰ ਪਖੰਡ ਵਿੱਚੋਂ ਕੱਢ ਕੇ ਇੱਕ ਪਰਮਾਤਮਾ ਨਾਲ ਜੋੜਨ ਦਾ ਕੰਮ ਕਰਦਾ ਸੀ। ਇਸ ਧਰਮ ਨੇ ਅਸ਼ੋਕ ਵਰਗੇ ਚੰਡਾਲ ਨੂੰ ਇੱਕ ਭਗਤ ਬਣਾ ਦਿੱਤਾ, ਜਿਸ ਨੇ ਸਿੰਘਾਸਣ ਦੀ ਖਾਤਰ ਆਪਣੇ ਨੜਿਨਵੇਂ ਭਰਾਵਾਂ ਦਾ ਕਤਲ ਕਰ ਦਿੱਤਾ ਅਤੇ ਆਪਣੇ ਰਾਜ ਦੇ ਵਿਸਥਾਰ ਲਈ ਲੱਖਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਬੁੱਧ ਧਰਮ ਨੇ ਅਸ਼ੋਕ ਵਰਗੇ ਰਾਖਸ਼ ਨੂੰ ਮਨੁੱਖ ਬਣਾ ਦਿੱਤਾ। ਬੁੱਧ ਧਰਮ ਨੇ ਵੀ ਦੱਬੇ ਕੁਚਲੇ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਅਤੇ ਉਸ ਦੀ ਦ੍ਰਿਸ਼ਟੀ ਵਿੱਚ ਵੀ ਇਸਤਰੀ ਅਤੇ ਪੁਰਸ਼ ਵਿੱਚ ਕੋਈ ਭੇਦ ਨਹੀਂ ਸੀ, ਸਭ ਨੂੰ ਇੱਕ ਬਰਾਬਰ ਸਮਝਿਆ ਜਾਂਦਾ ਸੀ। ਪਰ ਫਿਰ ਵੀ ਇਹ ਧਰਮ ਅਲੋਪ ਹੋ ਗਿਆ। ਅਗਰ ਤੁਸੀਂ ਬੁੱਧ ਧਰਮ ਬਾਰੇ ਪੂਰਾ ਜਾਣਨਾ ਚਾਹੁੰਦੇ ਹੋ ਕਿ ਬੁੱਧ ਧਰਮ ਕਿਵੇਂ ਸ਼ੁਰੂ ਹੋਇਆ ਅਤੇ ਕਿਵੇਂ ਖਤਮ ਹੋਇਆ ਅਤੇ ਇਸ ਨੂੰ ਖਤਮ ਕਰਨ ਵਾਲਾ ਕੌਣ ਸੀ, ਇਸ ਦੇ ਉੱਤੇ ਅਸੀਂ ਇੱਕ ਅਲੱਗ ਵੀਡੀਓ ਬਣਾ ਦੇਵਾਂਗੇ। ਗੱਲ ਚੱਲਦੀ ਸੀ ਸਿੱਖਾਂ ਦੇ ਕਕਾਰਾਂ ਦੀ ਕਿ guru gobind singh ji ਅਗਰ ਇਹ ਕੁਰਬਾਨੀਆਂ ਨਾ ਦਿੰਦੇ ਤਾਂ ਫਿਰ ਸਿੱਖ ਧਰਮ ਦਾ ਵੀ ਕੋਈ ਹੋਂਦ ਜਾਂ ਅੰਸ਼ ਨਹੀਂ ਹੋਣਾ ਸੀ। ਜਿਸ ਤਰ੍ਹਾਂ ਬੁੱਧ ਧਰਮ ਭਾਰਤ ਦੇਸ਼ ਵਿੱਚੋਂ ਨਿਕਲ ਕੇ ਆਲੇ ਦੁਆਲੇ ਵਿਦੇਸ਼ਾਂ ਵਿੱਚ ਚਲਾ ਗਿਆ ਅਤੇ ਉੱਥੇ ਵੀ ਹੌਲੀ-ਹੌਲੀ ਇਸ ਧਰਮ ਦਾ ਦ੍ਰਿਸ਼ਟੀਕੋਣ ਕੁਝ ਹੋਰ ਹੀ ਬਣ ਗਿਆ। ਇਸੇ ਹੀ ਤਰ੍ਹਾਂ ਸਾਡੇ ਸਿੱਖ ਧਰਮ ਵਿੱਚ ਵੀ ਜੋ ਵਿਦੇਸ਼ਾਂ ਵਿੱਚ ਜਾ ਕੇ ਪ੍ਰਚਾਰ ਕਰਨਾ ਤਾਂ ਚੰਗੀ ਗੱਲ ਹੈ, ਪਰ ਜਿੱਥੋਂ ਇਹ ਧਰਮ ਸ਼ੁਰੂ ਹੋਇਆ ਸੀ ਜੇ ਉੱਥੋਂ ਹੀ ਖਤਮ ਹੋ ਗਿਆ ਤਾਂ ਇਸ ਦੀ ਹੋਂਦ ਦਾ ਬਚਣਾ ਬਹੁਤ ਔਖਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਅਜਿਹਾ ਕੰਮ ਕੀਤਾ ਕਿ ਇਹ ਧਰਮ ਰਹਿੰਦੀ ਦੁਨੀਆ ਤੱਕ ਅਲੋਪ ਨਾ ਹੋ ਸਕੇ। ਇਸ ਧਰਮ ਦੀ ਵਿਚਾਰਧਾਰਾ ਦੀ ਰਾਖੀ ਲਈ ਜਿਸ ਨੂੰ ਪ੍ਰਗਟ ਕਰਨ ਅਤੇ Guru Nanak Dev Ji ਤੋਂ ਲੈ ਕੇ ਦਸਵੇਂ ਜਾਮੇ ਤੱਕ ਸਿੱਖ ਪੰਥ ਦੀ ਰਚਨਾ ਕੀਤੀ ਗਈ। ਸਭ ਜਾਤਾਂ ਦੇ ਲੋਕਾਂ ਨੂੰ ਸਿੱਖ ਪੰਥ ਵਿੱਚ ਸ਼ਾਮਲ ਕਰਕੇ ਨੀਚਾਂ ਨੂੰ ਊਚ ਕਰਨ ਅਤੇ ਗਰੀਬਾਂ ਨੂੰ ਰਾਜੇ ਬਣਾਉਣ ਦਾ ਇਕਰਾਰ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ।
Guru Gobind Singh ji ਨੇ ਉਸੇ ਕੰਮ ਨੂੰ ਸੰਪੂਰਨਤਾ ਬਖਸ਼ੀ ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਰੰਭ ਕੀਤਾ ਸੀ। Guru Nanak Dev Ji ਨੇ ਜਪਜੀ ਸਾਹਿਬ ਵਿੱਚ ਪ੍ਰਭੂ ਦੀ ਪਹਿਚਾਣ ਦੱਸ ਕੇ ਉਸ ਨੂੰ ਪ੍ਰਾਪਤ ਕਰਨ ਦਾ ਮਾਰਗ ਦੱਸਿਆ ਸੀ, ਤਾਂ ਦਸਮ ਪਾਤਸ਼ਾਹ ਜੀ ਨੇ ਜਾਪ ਸਾਹਿਬ ਵਿੱਚ ਅਕਾਲ ਉਸਤਤ ਵਿੱਚ ਉਸੇ ਤਰ੍ਹਾਂ ਪ੍ਰਭੂ ਦੀ ਸਿਫਤ ਸਲਾਹ ਅਤੇ ਪ੍ਰਭੂ ਦੀ ਪ੍ਰਾਪਤੀ ਦਾ ਰਾਹ ਦੱਸਿਆ। ਜੇ Guru Nanak Dev Ji ਨੇ ਬਾਬਰ ਦੇ ਜ਼ੁਲਮਾਂ ਨੂੰ ਨੰਗਿਆਂ ਕਰਦਿਆਂ ਹੋਇਆਂ ਬਾਬਰ ਬਾਣੀ ਦੇ ਚਾਰ ਸ਼ਬਦ ਉਚਾਰੇ ਤਾਂ ਤੇ ਇਹਨਾਂ ਵਿੱਚ ਹਥਿਆਰਾਂ ਦੀ ਲੋੜ ਉੱਤੇ ਜ਼ੋਰ ਦਿੱਤਾ ਗਿਆ, ਤਾਂ ਦਸਮ ਗੁਰੂ ਜੀ ਨੇ ਸਿੱਖਾਂ ਨੂੰ ਸ਼ਸਤਰਧਾਰੀ ਬਣਾ ਕੇ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਕਰਕੇ ਸਮੇਂ ਦੀ ਬਲਵਾਨ ਹਕੂਮਤ ਨਾਲ ਲੋਹਾ ਲੈਣ ਦੇ ਯੋਗ ਬਣਾ ਦਿੱਤਾ ਸੀ। ਜੇ ਗੁਰੂ ਨਾਨਕ ਪਾਤਸ਼ਾਹ ਜੀ ਸ਼ਬਦ ਗੁਰੂ ਦੀ ਲੋੜ ਉੱਤੇ ਜ਼ੋਰ ਦਿੰਦੇ ਸਨ ਤਾਂ ਦਸਮ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇ ਕੇ ਸਾਰੀ ਕੌਮ ਨੂੰ ਹਮੇਸ਼ਾ ਲਈ ਸ਼ਬਦ ਗੁਰੂ ਦੀ ਅਗਵਾਈ ਹੇਠ ਤੁਰਨ ਦਾ ਸੰਦੇਸ਼ ਦਿੱਤਾ। ਜੇ ਗੁਰੂ ਨਾਨਕ ਪਾਤਸ਼ਾਹ ਜੀ ਲੋਕਾਂ ਨੂੰ ਚਰਨ ਪਹੁਲ ਦੇ ਕੇ ਸਿੱਖੀ ਦੇ ਦਾਇਰੇ ਵਿੱਚ ਲਿਆਉਂਦੇ ਸਨ ਤਾਂ ਦਸਮ ਪਾਤਸ਼ਾਹ ਜੀ ਨੇ ਖੰਡੇ ਦੀ ਪਹੁਲ ਦੇ ਕੇ ਸਿੱਖੀ ਵਿੱਚ ਦਾਖਲ ਕਰਨ ਦੀ ਰਸਮ ਤੋਰੀ ਅਤੇ ਜਿਸ ਦੀ ਲੋੜ ਵੀ ਸੀ, ਕਿਉਂਕਿ ਦੇਹਧਾਰੀ ਗੁਰੂ ਦੀ ਆਪ ਜੀ ਨੇ ਪ੍ਰਥਾ ਬੰਦ ਕਰ ਦਿੱਤੀ ਸੀ ਅਤੇ ਚਰਨ ਪਹੁਲ ਸੰਭਵ ਨਹੀਂ ਸੀ। ਸੋ ਸਪਸ਼ਟ ਹੈ ਕਿ ਦਸਮ ਪਾਤਸ਼ਾਹ ਜੀ ਨੇ ਭਾਵੇਂ ਕੁਝ ਰਸਮਾਂ ਵਿੱਚ ਤਬਦੀਲੀ ਕੀਤੀ, ਪਰ ਧਰਮ ਦੀ ਆਤਮਾ ਉਹੀ ਹੈ। ਸੋ ਜਿਨ੍ਹਾਂ ਗੱਲਾਂ ਤੋਂ ਆਪ ਜੀ ਨੂੰ ਜਾਣੂ ਕਰਵਾਇਆ ਹੈ, ਇਹਨਾਂ ਗੱਲਾਂ ਉੱਤੇ ਬਹੁਤ ਹੀ ਜ਼ਿਆਦਾ ਸੋਚਣ ਦੀ ਲੋੜ ਹੈ। ਅਜੇ ਵੀ ਸਿੱਖ ਧਰਮ ਨੂੰ ਬਚਾਉਣ ਵਾਸਤੇ ਬਹੁਤ ਜ਼ਿਆਦਾ ਜਦੋਜਹਿਦ ਅਤੇ ਇੱਕ ਚੰਗੇ ਪ੍ਰਚਾਰ ਦੀ ਲੋੜ ਹੈ। ਜੇ ਤੁਸੀਂ ਸਹਿਮਤ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਅਸੀਂ ਫਿਰ ਆਪ ਜੀ ਦੇ ਸਨਮੁਖ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।